ਕਿਸਾਨੀ ਅੰਦੋਲਨ ਦੀ ਅਗਵਾਈ ਜੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਹੁੰਦੀ ਤੇ ਸ਼ਾਇਦ ਛੇ ਸੱਤ ਸੌ ਕਿਸਾਨ ਦੀ ਜਾਨਾਂ ਬਚ ਜਾਂਦੀਆਂ, ਲੇਕਿਨ ਉਹ ਵੀ ਕੇਂਦਰ ਦੇ ਨਾਲ ਰਲੇ ਹੋਏ ਸੀ। ਹੁਣ ਤਾਂ ਸਾਫ਼ ਹੀ ਹੋ ਗਿਆ। ਤੇ ਕੱਲਾ ਕੱਲਾ ਮੁੰਡਾ ਸੀਗਾ, ਤੇ ਜਿਸ ਮਾਂ ਦਾ ਪੁੱਤ ਜਾਂਦਾ ਹੈਗਾ, ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਹੈਗੀ, ਇਹਨੂੰ ਮਹਿਸੂਸ ਜੇ ਆਪਾਂ ਕਰੀਏ ਤੇ ਦੁੱਖ ਚਾਰ ਗੁਣਾ ਹੋਰ ਵੱਧ ਜਾਂਦਾ ਹੈ। ਜੇ ਮੁੱਖ ਮੰਤਰੀ ਵਿਚੋਲੇ ਬਣ ਕੇ ਜੇ ਵਿੱਚੇ ਬੈਠੇ ਸੀ, ਜੇ ਆਪਣੇ ਲੋਕਾਂ ਦੇ ਹੱਕਾਂ ਨੂੰ ਮਨਵਾ ਸਕਦੇ ਸੀ ਤਾਂ ਤਕੜੇ ਹੋ ਕੇ ਲੜਾਈ ਲੜਦੇ। ਕਿਸਾਨੀ ਅੰਦੋਲਨ ਦੀ ਅਗਵਾਈ ਜੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਹੁੰਦੀ ਤੇ ਸ਼ਾਇਦ ਛੇ ਸੱਤ ਸੌ ਕਿਸਾਨ ਦੀ ਜਾਨਾਂ ਬਚ ਜਾਂਦੀਆਂ, ਲੇਕਿਨ ਉਹ ਵੀ ਕੇਂਦਰ ਦੇ ਨਾਲ ਰਲੇ ਹੋਏ ਸੀ। ਹੁਣ ਤਾਂ ਸਾਫ਼ ਹੀ ਹੋ ਗਿਆ। ਤੇ ਹੁਣ ਇਹ ਸਰਕਾਰ ਵੀ ਆਪਣਾ ਫਰਜ਼ ਅਦਾ ਕਰਨ ਦੇ ਬਜਾਏ ਆਪਣੇ ਲੋਕਾਂ ਦੇ ਪ੍ਰਤੀ, ਪੰਜਾਬ ਦੀ ਜ਼ਮੀਨ 'ਚ ਪੰਜਾਬ ਦੇ ਲੋਕਾਂ ਦੇ ਉੱਤੇ ਗੋਲੀਆਂ ਬਰਸਾਈਆਂ ਜਾਣ, ਅੱਥਰੂ ਗੈਸ ਦੇ ਨਾਲ, ਡਰੋਨਾਂ ਦੇ ਨਾਲ, ਉਹਨਾਂ ਦੇ ਸੌ ਤੋਂ ਵੱਧ ਕਿਸਾਨ ਘਾਇਲ ਹੋ ਜਾ, ਜਾਨਾਂ ਜਾਣ, ਤੇ ਆਪਣਾ ਮੁੱਖ ਮੰਤਰੀ ਕੋਈ ਐਕਸ਼ਨ ਨਾ ਲਏ, ਉਹਨਾਂ ਦੇ ਨਾਲ ਨਾ ਖੜੇ, ਉਹਨਾਂ ਦੇ ਪ੍ਰਤੀ ਆਵਾਜ਼ ਨਾ ਚੱਕੇ, ਤੇ ਫਿਰ ਪੰਜਾਬ ਦੇ ਕਿਸਾਨਾਂ ਦਾ ਕੀ ਹੋਊਗਾ? ਅੱਜ ਆਪਣੀ ਲੜਾਈ ਉਹਨਾਂ ਨੂੰ ਖੁਦ ਲੜਨੀ ਪੈ ਰਹੀ ਹੈ। ਤੇ ਮੈਂ ਤਾਂ ਇਹ ਵੀ ਬੇਨਤੀ ਕਰਦੀ ਹਾਂ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਨਹੀਂ, ਕਈ ਵਾਰੀ ਕਿਹਾ ਸੀ ਕਿ ਜੇ ਫਸਲਾਂ ਦੀ ਐਮਐਸਪੀ ਜੇ ਹੋਰ ਕੋਈ ਨਹੀਂ ਦਿੰਦਾ, ਇਹ ਸਾਡੀ ਗਾਰੰਟੀ ਹੈ ਕਿ ਤੇਈ ਦੀ ਤੇਈ ਫਸਲਾਂ ਅਸੀਂ ਐਮਐਸਪੀ 'ਚ ਚੱਕਾਂਗੇ। ਪਹਿਲੇ ਕੇਂਦਰ ਦੀ ਸਰਕਾਰ ਨੇ ਧੋਖਾ ਕੀਤਾ, ਅੰਦੋਲਨ ਚੱਕਿਆ ਇਹ ਵਾਅਦਾ ਕਰਕੇ ਕਿ ਅਸੀਂ ਐਮਐਸਪੀ ਦਵਾਂਗੇ, ਉਹਨਾਂ ਨੇ ਅੱਜ ਤਾਈਂ ਨਹੀਂ ਦਿੱਤੀ। ਉਹ ਤਾਂ ਚਲੋ ਕੇਂਦਰ ਸੀਗੀ, ਅਸੀਂ ਉਸ ਉਸ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਨਾਲ ਧੋਖਾ ਕੀਤਾ, ਲੇਕਿਨ ਇਹ ਤਾਂ ਆਪਣੇ ਹੈਗੇ, ਇਹਨਾਂ ਦਾ ਸੈਸ਼ਨ ਸ਼ੁਰੂ ਹੋਣ ਵਾਲਾ ਹੈ। ਜੇ ਤੁਸੀਂ ਕੇਜਰੀਵਾਲ ਤੇ ਤੁਸੀਂ ਵਾਅਦਾ ਕੀਤਾ, ਤੁਹਾਡੇ ਮੰਤਰੀ ਕਹਿੰਦੇ ਸੀ ਪੰਜ ਮਿੰਟਾਂ 'ਚ ਚੱਕ ਲਾਂਗੇ, ਸਾਡੀ ਸਰਕਾਰ ਬਣਾਓ, ਤੇ ਹੁਣ ਕਿਉਂ ਨਹੀਂ ਤੁਸੀਂ ਲੈ ਕੇ ਆਂਦੇ? ਹੁਣ ਲੈ ਕੇ ਆਓ ਬਿੱਲ, ਸਾਰੀ ਪਾਰਟੀਆਂ ਸਪੋਰਟ ਕਰਨਗੀਆਂ। ਸੋ ਨਾ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਜਦ ਤਸ਼ੱਦਦ ਹੋ ਰਹੀ ਹੈ, ਤਿੰਨ ਸਾਡੇ ਲੋਕੀ, ਇੱਕ ਨੌਜਵਾਨ ਮੇਰੇ ਹਲਕੇ ਦਾ, ਬੱਲੋ ਪਿੰਡ ਦਾ, ਮਸਾਂ ਬਾਈ ਸਾਲ ਦਾ, ਅੱਜ ਉਹਨਾਂ ਦੀ ਦਾਦੀ ਜੀ ਨਾਲ ਮੇਰਾ ਮੇਰੀ ਗੱਲ ਹੋਈ, ਤੇ ਕੱਲਾ ਕੱਲਾ ਮੁੰਡਾ ਸੀਗਾ, ਤੇ ਜਿਸ ਮਾਂ ਦਾ ਪੁੱਤ ਜਾਂਦਾ ਹੈਗਾ, ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਹੈਗੀ, ਇਹਨੂੰ ਮਹਿਸੂਸ ਜੇ ਆਪਾਂ ਕਰੀਏ ਤੇ ਦੁੱਖ ਚਾਰ ਗੁਣਾ ਹੋਰ ਵੱਧ ਜਾਂਦਾ ਹੈਗਾ। ਇਹ ਜਾਨਾਂ ਬਚ ਸਕਦੀਆਂ ਨੇ ਜੇ ਮੁੱਖ ਮੰਤਰੀ ਵਿਚੋਲੇ ਬਣ ਕੇ ਜੇ ਵਿੱਚੇ ਬੈਠੇ ਸੀ, ਜੇ ਆਪਣੇ ਲੋਕਾਂ ਦੇ ਹੱਕਾਂ ਨੂੰ ਮਨਵਾ ਸਕਦੇ ਸੀ ਤਾਂ ਤਕੜੇ ਹੋ ਕੇ ਲੜਾਈ ਲੜਦੇ। ਜਦ ਉਹਨਾਂ ਦੇ ਉੱਤੇ ਗੋਲੀਆਂ ਬਰਸਾਈ ਜਾ ਰਹੀਆਂ ਸੀ, ਰਬਰ ਪੈਲੇਟਸ ਦੇ ਨਾਲ ਉਹਨਾਂ ਨੂੰ ਜ਼ਖਮੀ ਕੀਤਾ ਜਾ ਸਕਦਾ, ਆਵਾਜ਼ ਉਠਾ ਕੇ, ਖਬਰਦਾਰ, ਕੌਣ ਹੁੰਦੇ ਹੋ ਤੁਸੀਂ ਸਾਡੀ ਜ਼ਮੀਨ 'ਚ ਸਾਡੇ ਲੋਕਾਂ ਦੇ ਉੱਤੇ ਹਮਲਾ ਕਰਨ ਵਾਸਤੇ? ਕਿਹੜਾ ਸੰਵਿਧਾਨ ਤੁਹਾਨੂੰ ਇਹ ਅਹ, ਇਹ ਤੁਹਾਨੂੰ ਇਹ ਰਾਈਟ ਦਿੰਦਾ ਹੈ? ਬਲਕਿ ਪੀਸਫੁਲ ਪ੍ਰੋਟੈਸਟ ਕਰਨਾ ਹਰੇਕ ਦਾ ਰਾਈਟ ਹੈ। ਪਾਰਲੀਮੈਂਟ ਦੇ ਅੰਦਰ ਇਹ ਕਰਦੇ, ਖੁਦ ਕਰਦੇ ਰਹੇ ਸੀ ਜਦ ਵਿਰੋਧ ਸੀ ਸੀਗੇ, ਅੱਜ ਵੀ ਕਰਦੇ ਹੈ। ਹੁਣ ਇਹ ਹਾਲਾਤ ਅੱਡ ਨੇ ਕਿ ਕੋਈ ਵਿਰੋਧ ਕਰੇ ਤਾਂ ਚੱਕ ਕੇ ਪਾਰਲੀਮੈਂਟ ਤੋਂ ਬਾਹਰ ਫੇਰ ਦਿੰਦੇ ਨੇ, ਸਿੱਟ ਦਿੰਦੇ ਨੇ, ਲੇਕਿਨ ਇਹ ਬਹੁਤ ਦੁਖਦਾਈ ਗੱਲ ਹੈ ਕਿ ਅੱਜ ਲੋਕਾਂ ਦੀ ਜਾਨਾਂ ਜਾ ਰਹੀਆਂ ਨੇ ਤੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰਨੀ ਚਾਹੀਦੀ ਸੀ, ਇਹ ਬਿਲਕੁਲ ਫੇਲ ਹੋ ਗਈ ਹੈ ਸਰਕਾਰ। ਉਸ ਟਾਈਮ ਵੀ ਸੂਬੇ ਦੀ।